ਸਾਰਾ ਜੱਗ ਤੈਨੂੰ ਦੇਖਣ ਆਇਆ।
ਬਟ ਭਾਈ ਵੀ ਅਰਮਾਨ ਟੁਰਿਆ ਮਗਰ ਆ ਜਾ, ਮੂੰਹ ਵੇਖ, ਪਿੱਛੇ ਪਿੱਛੇ, ਥੋੜਾ ਥੋੜਾ ਪਿੱਛੇ ਹੋ ਜਾ ਵੀਰ ਬਣ ਕੇ।
ਮੇਘਾਲਿਆ ਦੇ ਸ਼ਿਲੌਂਗ ਵਿਖੇ ਤੈਨਾਤ ਸੀਗੇ। ਉੱਥੇ 2 ਦਿਨ ਪਹਿਲਾਂ ਹੀ ਉਹਨਾਂ ਦੀ
ਮੇਰੇ ਵੀਰਾਂ, ਕੀ ਕਰ ਗਏ?
ਸਾਈਡ ਤੇ ਰਸਤਾ ਦੇ ਦਿਓ। ਪਿੱਛੇ ਹੋ ਜਾਓ, ਪਿੱਛੇ। ਸਾਡੇ
ਇੱਥੇ ਰੱਖ ਦਿਓ ਜੀ।
ਸਲਾਮੀ ਦਿਓ।
ਭਾਈ, ਮਾੜਾ ਪਿੱਛੇ ਹੋ।
ਬਾਬਾ ਜੀ, ਉੱਤੇ ਸਮਗਰੀ।
ਭਾਈ, ਆ ਬੀਬੀ ਆਈ, ਮੂੰਹ ਦੇਖਣ ਦੇ। ਆਓ ਜੀ, ਆਓ ਜੀ।
ਇੱਕ ਮਿੰਟ, ਇੱਕ ਮਿੰਟ, ਬੀਬੀ ਆਈ। ਬਾਈ। ਆਓ ਜੀ।
ਬਸ, ਬਸ, ਬਸ।
ਚਲੋ।
ਹੋ ਗਿਆ, ਲੱਕੜੀ ਲਾਓ।
भारत माता की जय! भारत माता की जय! भारत माता की जय!
ਪਿੱਛੇ ਹੋ।
ਦੇਸ਼ ਦੇ ਲਈ ਸ਼ਹੀਦ ਹੋਇਆ। ਉਹ ਪਹਿਲੇ ਬੋਲਦਾ ਦਾ ਵੀ ਦੇਸ਼ ਕੇ ਲਈ।
ਪਹਿਲਾਂ ਤੋਂ ਹੀ ਜਜ਼ਬਾ ਸੀ।
ਹਾਂ, ਜਜ਼ਬਾ, ਹਾਂ, ਬਹੁਤ, ਹਾਂ, ਵੀ ਦੇਸ਼ ਲਈ, ਦੇਸ਼ ਤੋਂ ਉੱਪਰ ਹਮਾਰੇ ਤੇ ਕੋਈ ਚੀਜ਼ ਨਹੀਂ ਹੈ। देश हमारा है तो सब कुछ है।
ਕੋਈ ਸਰਕਾਰ ਤੋਂ ਮੰਗ ਜਾਂ ਕੋਈ ਮਤਲਬ ਹੁਣ ਜਿਸ ਤਰ੍ਹਾਂ ਦੇ ਨਾਲ ਪਰਿਵਾਰ ਦੇ ਵਿੱਚ ਮਗਰ ਕੌਣ ਰਹਿ ਗਿਆ, ਤੁਹਾਡੀ ਕੋਈ ਮੰਗ ਸੀ?
ਮੇਰੇ ਇੱਕ ਬੇਟਾ, ਇੱਕ ਬੇਟੀ ਰਹਿ ਗਈ ਹੈ, ਦੋਵੇਂ ਪੜ੍ਹੇ ਲਿਖੇ ਬੈਠੇ ਨੇ। ਹਾਂ।
ਉਹਨਾਂ ਲਈ ਸਰਕਾਰ ਤੋਂ ਕੋਈ ਮੰਗ ਕਰਦੇ ਹੋ?
ਉਹਨਾਂ ਸਰਕਾਰ ਤੋਂ ਮੰਗ ਇਹ ਹੀ ਹੈ ਵੀ ਇੱਕ ਜਾਂ ਉਹਨਾਂ ਦੇ, ਹਾਂ, ਵੀ ਜੋ ਹੱਕ ਬਣਦਾ ਉਹਨਾਂ ਬੱਚਿਆਂ ਨੂੰ ਮਿਲਣਾ ਚਾਹੀਦਾ ਹੈ।
ਜਿਸ ਤਰ੍ਹਾਂ ਤੁਸੀਂ ਦੱਸਦੇ ਸੀਗੇ ਕਿ ਇਹ ਇਕੱਲਾ ਹੀ ਪਰਿਵਾਰ ਨੂੰ ਚਲਾਉਂਦਾ ਸੀ, ਕਮਾਉਣ ਵਾਲਾ ਸੀ, ਤਾਂ ਹੁਣ ਮਗਰ ਕਮਾਉਣ ਵਾਲਾ ਕੋਈ ਨਹੀਂ ਹੈ।
ਇਹ ਤਾਂ ਹਾਂ। ਹੁਣ ਤਾਂ ਮੇਰੇ ਤੇ ਬੋਝ ਆ ਗਿਆ ਨਾ, ਹੁਣ ਤਾਂ ਮੇਰੇ ਤੇ ਆ ਗਿਆ, ਤੇ ਉਹ ਬੱਚੇ ਤਾਂ ਪੜ੍ਹਦੇ ਨੇ।
मेरा नाम ASI Tara Singh, 193 battalion BSF। ये हमारा एक कांस्टेबल था राजेंद्र सिंह और पंजाब के रहने वाला था। मैं इसके नज़दीक का हूँ, मेरा बठिंडा ਪੈਂਦਾ है और मैं अभी छुट्टी पर था और मेरे को रिकॉल किया कि जैसे मैं ट्रेन में था, अभी पहुंचा नहीं था। उधर पहुंचने से पहले मेरे को उधर से फ़ोन किया कि आप डायरेक्ट हमारे पास पहुंचना और लेकिन मैं उधर से वापस सीधा उधर शिलोंग पहुंचा। शिलोंग तकरीबन 8:30 बजे पहुंच गया था। 8:30 बजे जाके बताया कि ऐसे ऐसे राजेंद्र साहब अपना एक्सपायर हो गया, उनके साथ जाना है। और मैं बोला, सर, उसके क्या क्या कागज पत्र है? उसके कागज पत्र उन्होंने मेरे को डॉक्यूमेंट रिसीव किया। रिसीव करने के बाद रात को 2:30 बजे फिर मैं वापस आ गया। बहुत ही अच्छा लड़का था, बहुत ही मेहनती था ये। मैं इलेक्शन ड्यूटी में बिहार में था, मेरे साथ ही था, मेरे साथ का ही था। और जिस टाइम मैं छुट्टी आ रहा था, इसको बोला भी था, मैं कहा ये छुट्टी चलना तो मेरे साथ चला, लेकिन बहुत ही और बहुत ही ईमानदार लड़का था ये।
हुआ क्या, मतलब उनको गोली कैसे लगी, ऐसा कुछ सामने आया?
ये है जी कि मेरे को, मैं भी अभी पूछा था क्योंकि मेरे पास टाइम नहीं था ये, क्योंकि फ्लाइट का टाइम हो रहा था। उन्होंने मेरे को जल्दी जल्दी में वापस कर दिया। अभी मैं कंफर्म नहीं कर पाया ये। बाकी इसके डॉक्यूमेंट आएंगे, डॉक्यूमेंट से देख करके बता दिया जाए।
शहीद हुआ है?
हाँ जी, हाँ जी, हाँ जी।
ਅੱਜ ਸਾਡੇ ਹਲਕਾ ਫਾਜ਼ਿਲਕਾ ਦੇ ਪਿੰਡ ਝੁੱਗੇ ਗੁਲਾਬ ਸਿੰਘ ਆਬਾਦੀ ਆਸਫ ਵਾਲਾ ਦੇ ਫੌਜ ਦੇ ਜਵਾਨ ਰਜਿੰਦਰ ਸਿੰਘ ਜੀ, ਜੋ ਸ਼ਿਲੋਂਗ ਦੇ ਵਿੱਚ ਡਿਊਟੀ ਕਰ ਰਹੇ ਸੀ, BSF ਦਾ ਜੇ ਜਵਾਨ ਸੀ ਔਰ ਉਹਨਾਂ ਦੀ ਉੱਥੇ ਮੌਤ ਹੋ ਗਈ, ਸ਼ਹੀਦ ਹੋ ਗਏ। ਉਹਨਾਂ ਦੇ ਅੱਜ ਪਿੰਡ ਦੇ ਵਿੱਚ ਅੰਤਿਮ ਸੰਸਕਾਰ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ। ਮੈਂ ਵੀ ਆਇਆ ਔਰ ਸਾਡੇ ਸਾਰੇ ਜਿੰਨੇ ਵੀ ਇਲਾਕਾ ਵਾਸੀ ਨੇ ਇੱਥੇ ਮੌਜੂਦ ਨੇ ਔਰ ਸਾਨੂੰ ਹਮਦਰਦੀ ਹੈ ਪਰਿਵਾਰ ਦੇ ਨਾਲ। ਬੜਾ ਦੁੱਖ ਹੈ ਜੋ ਸਾਡਾ ਨੌਜਵਾਨ, ਕਿਉਂਕਿ ਸਾਡਾ ਹੀ ਸਾਥੀ ਸੀ, ਜੋ ਫੌਜ ਦੇ ਵਿੱਚ ਭਰਤੀ ਹੋਇਆ, ਬੜਾ ਜਜ਼ਬਾ ਸੀ ਦੇਸ਼ ਦੀ ਸੇਵਾ ਕਰਨ ਦਾ ਔਰ ਉਹ ਸੇਵਾ ਜੋ ਜਜ਼ਬਾ ਸੀ, BSF ਦੇ ਵਿੱਚ ਸਾਡਾ ਨੌਜਵਾਨ ਰਜਿੰਦਰ ਸਿੰਘ ਭਰਤੀ ਹੋਇਆ ਔਰ ਡਿਊਟੀ ਦੇ ਦੌਰਾਨ ਉਹ ਸ਼ਹੀਦ ਹੋ ਗਿਆ। ਔਰ ਅੱਜ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ, ਉਹਨਾਂ ਦਾ ਅੰਤਿਮ ਸੰਸਕਾਰ ਹੋਇਆ ਹੈ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਹੈ। ਪੰਜਾਬ ਸਰਕਾਰ ਵੱਲੋਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਸ਼ਰਧਾਂਜਲੀ ਜਿਹੜੀ ਹੈ ਦਿੱਤੀ ਹੈ ਔਰ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ, ਸਰਕਾਰ ਪਰਿਵਾਰ ਦੇ ਨਾਲ ਖੜੀ ਹੈ।
ਸਟੇਟ ਲੈਵਲ ਤੇ ਕੀ ਪ੍ਰਯਾਸ ਰਹਿਣਗੇ ਸਰ ਪਰਿਵਾਰ ਦੇ ਲਈ?
ਜੋ ਵੀ ਰੂਲਸ ਨੇ, ਜੋ ਵੀ ਕਾਨੂੰਨ ਨੇ, ਰੂਲਸ ਮੁਤਾਬਕ ਹਰ ਇੱਕ ਜਿਹੜੀ ਪਰਿਵਾਰ ਦੀ ਪਿੱਛੋਂ ਜੋ ਵੀ ਮਦਦ ਹੁੰਦੀ ਹੈ, ਉਹ ਸਾਰੀ ਮਦਦ ਜਿਹੜੀ ਹੈ ਪਰਿਵਾਰ ਦੀ ਕਰਵਾਈ ਜਾਊਗੀ। ਔਰ ਜੋ ਰਿਪੋਰਟ ਜਿਹੜੀ BSF ਦੇ ਅਧਿਕਾਰੀ ਨੇ, ਉਹਨਾਂ ਦੀ ਜੋ ਵੀ ਰਿਪੋਰਟ ਆਉਣ ਦੇ ਹਿਸਾਬ ਨਾਲ ਜਦੋਂ ਸਰਕਾਰ ਕੋਲ ਪਹੁੰਚ ਗਈ, ਜੋ ਵੀ ਉਹਨਾਂ ਦੀ ਰੂਲਸ ਐਂਡ ਰੈਗੂਲੇਸ਼ਨ ਦੇ ਨਾਲ ਜੋ ਵੀ ਪਰਿਵਾਰ ਦੀ ਪਿੱਛੋਂ ਮਦਦ ਸਾਰੀ ਹਰ ਸਰਕਾਰ ਕਰੂਗੀ।